ਪੰਜ ਹਜ਼ਾਰ ਤੈਨੂੰ ਛੱਡਤਾ, ਪਚਾਸੀ ਹਜ਼ਾਰ ਦਾ ਰਹਿ ਗਿਆ।
ਠੀਕ ਹੈ, ਹਾਂ
ਵਾਅਦਾ ਕਰਦਾ, ਮੌਕੇ ਤੇ ਹੋਰ ਦੇਖਾਂਗੇ ਦੋ ਹੱਥ
ਠੀਕ ਹੈ। ਪੱਚੀ ਹਜ਼ਾਰ ਰੁਪਇਆ ਕਿਨਾ ਇੱਕ ਰੇਟ ਮਿੱਤਰੋ ਆ ਟਰੈਕਟਰ ਦੇ ਵਿੱਚੋਂ ਘੱਟ ਜੂ, ਤੇ ਬਾਕੀ ਮਾਨਤਾਨ ਮੌਕੇ ਤੇ ਹੋਰ ਵੀ ਕਰਵਾ ਲਾਂਗੇ ਸ਼ਰਮਾ ਜੀ ਤੋਂ।
ਹੋਰ ਵੀ ਕਰ ਦਾਂਗੇ।
ਪੈਂਤੀ ਹਜ਼ਾਰ ਰੁਪਇਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ। ਉਨਤਾਲੀ ਦਾ ਸੋਨਾਲੀਕਾ ਮਿੱਤਰੋ ਇਹ, ਤੇ ਟਰੈਕਟਰ ਪੂਰਾ ਸਾਫ਼ ਤੇ ਚੰਗਾ ਪਿਆ। ਪੱਚੀ ਹਜ਼ਾਰ ਰੁਪਏ ਰੇਟ ਇਹ ਟਰੈਕਟਰ ਦੇ ਵਿੱਚ ਘੱਟ ਜੂ।
ਸਤਨਾਮ ਕੋਈ ਦੇ ਕੇ ਦਿਖਾਵੇ, ਚੈਲੰਜ ਵਾਲਾ ਕੰਮ ਹੋ ਗਿਆ।
ਠੀਕ ਹੈ, ਤੋਂ ਬਾਅਦ ਚ ਜ਼ੋਰ ਦੇਖਿਓ ਗੱਲਾਂ ਗਰਮ ਗੁਰਮ ਹੋਣ ਵਾਲਾ ਭੁੱਲ ਜਾਊਗਾ ਹਨਾ।
ਇਹਨੂੰ ਸਾਲੇ ਨੂੰ ਇਹਨੂੰ ਤੇ ਨਹੀਂ ਲੱਗਦੀ, ਇਹ ਨਾ ਤੱਤਾ ਪੀਵੇ ਨਾ ਠੰਡਾ ਪੀਵੇ।
ਠੀਕ ਹੈ, ਨਾ ਤੱਤਾ ਪੀਵੇ ਨਾ ਠੰਡਾ ਪੀਵੇ,
ਇਹ ਨਾ ਕਹੀਂ ਵੀਡੀਓ ਵਾਲਿਆਂ ਤੇ ਸ਼ਰਮਾ ਧਮਾਕੇ ਕਰੀ ਜਾਂਦਾ, ਜਿਹੜਾ ਨਹੀਂ ਵੀਡੀਓ ਤੇ ਉਹ ਤੇ ਵੀ ਇਹੀ ਧਮਾਕਾ, ਉਹ ਵੀ ਤੇਰੇ ਕਰਕੇ।
ਉਹ ਤੇ ਵੀ ਧਮਾਕਾ ਹੋਊ। ਕੱਲਾ ਨਾ ਹੀ ਲੈ ਦਿਓ ਮਿੱਤਰੋ ਆ ਕੇ ਵੀ ਉੱਥੋਂ ਆਏ ਆ, ਹਾਂ ਇੰਨੇ ਵਾਧੂ ਆ ਸ਼ਰਮਾ ਕੋਲ ਆਪਣਾ ਤਾਂ।
ਹਾਂ,
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਦੇ ਵਿੱਚ, ਤੇ ਅੱਜ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ ਸ਼ਰਮਾ ਜੀ ਦੀ, ਤੇ ਕਿਹੜੇ ਕਿਹੜੇ ਟਰੈਕਟਰ ਲੈ ਕੇ ਆਏ ਨੇ ਤੇ ਕੀ ਕੀ ਰੇਟ ਰਹਿਣਗੇ ਟਰੈਕਟਰਾਂ ਦੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਹੋਰ ਸ਼ਰਮਾ ਜੀ,
ਕੀ ਹਾਲ ਹੈ ਸਤਨਾਮ?
ਸਾਡੇ ਹਾਲ ਚਾਲ ਵਧੀਆ, ਤੁਸੀਂ ਦੱਸੋ ਹਾਲ ਚਾਲ ਕਿਵੇਂ ਆ?
ਵਾਹ, ਹਾਲ ਤਾਂ ਯਾਰ ਹੈ ਤਾਂ ਵਧੀਆ, ਪਰ ਰੱਬ ਨੇ ਮਾੜੇ ਕਰ ਰੱਖਿਆ।
ਹੂੰ ਰੱਬ ਤਾਂ ਹਜੇ ਪਾਉਂਦਾ ਨਹੀਂ, ਉਹ ਤਾਂ ਕਹਿੰਦਾ ਸੂਰਜ ਦੇਣ ਦਿੱਤਾ ਤੁਹਾਨੂੰ ਹਜੇ ਮਹੀਨਾ, ਸੂਰਜ ਨਾ ਦੇਖੋ ਕਹਿੰਦਾ ਦੋ ਦੋ ਹੱਥ।
ਸਹੀ ਗੱਲ ਹੈ।
ਤਾਂ ਅੱਜ ਕਿਵੇਂ ਮੈਸੀਆਂ ਵਿਚਾਲੇ ਹੋਇਆ ਖੜਾ?
ਅੱਜ ਮੈਸੀ ਦੇਵਾਂਗੇ ਆਪਾਂ ਭਰਾਵਾਂ ਨੂੰ ਠੀਕ ਜੇ ਰੇਟ 'ਚ।
ਅੱਛਾ ਠੀਕ ਹੈ, ਕਿੰਨਾ ਮਾਡਲ ਆ ਇਹ?
ਕੋਸ਼ਿਸ਼ ਕਰਾਂਗੇ ਆਪਾਂ
ਹੂੰ
ਬਾਈ ਜਾਇਜ਼ ਰੇਟ ਦੱਸਣ ਦੀ, ਹਨਾ?
ਠੀਕ ਹੈ,
ਤੇ ਪੁਰਾਣੇ ਟਰੈਕਟਰ ਵੀ ਕੱਟੇ ਜਾਣਗੇ, ਲੋਨ ਫਾਈਨੈਂਸ ਵੀ ਹੋ ਜੂ।
ਹੂੰ ਠੀਕ ਹੈ,
ਜਿਹੜੇ ਵੀਡੀਓ 'ਚ ਨਹੀਂ ਟਰੈਕਟਰ ਤੇ ਕੋਈ ਵੀ ਟਰੈਕਟਰ ਲਾਉਣਾ ਹੋਏ
ਠੀਕ ਹੈ, ਨੰਬਰ ਉੱਤੇ ਚੱਲੀ ਜਾਂਦਾ।
ਉੱਤੇ ਚੱਲੀ ਜਾਂਦਾ ਜਸਪ੍ਰੀਤ।
ਹਾਂ ਨੰਬਰ ਲਾ ਲਿਓ। ਤੇ ਇਹ ਕਿੰਨਾ ਮਾਡਲ ਆ?
ਠੀਕ ਹੈ ਗੱਲ। ਇਹ ਆਪਣੇ ਹੈਗਾ ਮਿੱਤਰ ਦਾ ਟਰੈਕਟਰ, ਸੇਠ ਜੀ ਖੜੇ ਆਪਣੇ।
ਠੀਕ ਹੈ, ਨੜਿਨਵੇਂ ਮਾਡਲ ਆ।
ਨੜਿਨਵੇਂ ਮਾਡਲ ਆ ਤੇ ਤੀਹ ਵਾਲਾ ਮੈਸੀ।
ਹਾਂ ਠੀਕ ਹੈ, ਮੈਸੀ ਆ ਜੀ ਤੀਹ ਦਾ।
ਮੂਹਰਲੇ ਟਾਇਰ ਹੈਗਾ ਅੱਸੀ ਪਚਾਸੀ ਪੈਸੇ, ਪਿਛਲੇ ਹੈਗਾ ਪੈਂਹਠ ਸੱਤਰ ਪੈਸੇ।
ਠੀਕ ਹੈ, ਠੀਕ ਹੈ,
ਲਗਭਗ ਸਾਰਾ ਓਰੀਜਨਲ ਆ ਬਾਈ।
ਨੰਬਰ ਕਿੱਥੋਂ ਦਾ?
ਨੰਬਰ ਬਾਬੂ ਜੀ ਕਿੱਥੋਂ ਦਾ? ਐਚ ਆਰ ਨੰਬਰ ਆ ਬਾਈ। ਇਹ ਕਿਹੜਾ ਨਾਂ ਹੁੰਦੇ ਆ ਯਾਰ।
ਹਰਿਆਣਾ ਨੰਬਰ ਇੱਕ।
ਗੇਅਰ ਇੰਜ ਦਾ ਬੜਾ ਵਧੀਆ ਬਾਈ ਇਹ।
ਠੀਕ ਹੈ, ਇੱਕ ਸੱਤਰ ਡਿਮਾਂਡ ਆ।
ਉਹ ਚੱਲ ਲਿਖਿਆ ਹੀ ਆ, ਕਰ ਲਾਂਗੇ ਆਪਾਂ, ਹੁਣ ਕਰ ਲੈਣੇ।
ਠੀਕ ਹੈ, ਤੇ ਟਰੈਕਟਰ ਹੋ ਗਿਆ ਮਿੱਤਰੋ ਸਟਾਰਟ ਤੇ ਆਵਾਜ਼ ਦੇਖੋ ਟਰੈਕਟਰ ਦੀ।
ਗੇਅਰ ਇੰਜ ਦੀ ਸਹੀ ਆ ਇਹ।
ਠੀਕ ਹੈ, ਮਿੱਤਰੋ ਬਾਬੂ ਟਰੈਕਟਰ ਆ ਜੀ ਤੀਹ ਦਾ ਮੈਸੀ ਆ ਇਹ।
ਇਹ ਬੜੇ ਘੱਟ ਮਿਲਦੇ ਆ ਬਾਈ।
ਠੀਕ ਹੈ, ਘੱਟ ਮਿਲਦੇ ਆ ਇਹ।
ਤੇਲ ਤੂਲ ਦਾ ਖਰਚਾ ਬੜਾ ਘੱਟ ਹੁੰਦਾ ਬਾਈ ਇਹਦਾ।
ਠੀਕ ਹੈ,
ਠੀਕ ਹੈ ਨਾ ਬਾਈ ਸਤਨਾਮ?
ਹੂੰ ਇੱਕ ਸੱਤਰ ਦਾ ਡਿਮਾਂਡ ਆ।
ਸੇਠ ਜੀ ਕੀ ਹਾਲ ਆ ਬਾਈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ।
ਟਰੈਕਟਰ ਮੈਸੀ ਜਾਂ ਕਿੰਨੇ ਕੁ ਦਾ ਦੇਣਾ ਇਹ?
ਕਿੰਨੇ ਕੁ ਦਾ ਬਣ ਜੂ ਇਹ?
ਕਿੰਨੇ ਕਾ?
ਆਪਾਂ ਇੱਕ ਪਚਵੰਜਾ ਦੇ
ਠੀਕ ਹੈ, ਇੱਕ ਪਚਵੰਜਾ ਦਾ।
ਇੱਕ ਪਚਵੰਜਾ ਦਾ ਬੜਾ ਯਾਰ।
ਮੌਕੇ ਤੇ ਕਰ ਲਾਂਗੇ।
ਤੂੰ ਮੈਨੂੰ ਯਾਰ ਮੌਕਾ ਹੁਣ ਤੂੰ ਮੈਨੂੰ ਡੇਢ ਲੱਖ ਰੁਪਇਆ ਕਹਿ, ਮੈਂ ਇੱਕ ਲੱਖ ਰੁਪਏ ਪੰਤਾਲੀ ਕੇ ਪੰਤਾਲੀ ਕੁ ਹਜ਼ਾਰ ਰੁਪਇਆ ਪੰਤਾਲੀ ਕੁ ਹਜ਼ਾਰ ਰੁਪਇਆ ਕਹਾਂ ਆਪਦੇ ਭਰਾਵਾਂ ਨੂੰ।
ਠੀਕ ਹੈ।
ਬਾਬੂ ਕਹਿੰਦਾ ਡੇਢ ਦਾ ਤੇ ਪੰਤਾਲੀ ਹਜ਼ਾਰ ਰੁਪਏ ਦਾ ਦੇ ਦਈਏ ਜੀ।
ਮੌਕੇ ਤੇ ਕਰ ਲੈ।
ਨਹੀਂ, ਮੌਕਾ ਹੀ ਆ ਬਾਈ।
ਠੀਕ ਹੈ, ਮੌਕੇ ਤੇ।
ਕੋਈ ਨਹੀਂ, ਪੰਤਾਲੀ ਦਾ ਹੀ ਲੈ ਜਿਓ।
ਲੈ ਮਿੱਤਰੋ, ਪੱਚੀ ਹਜ਼ਾਰ ਰੇਟ ਘੱਟ ਜੂਗਾ।
ਯਾਰ, ਆਪਾਂ ਹਰ ਇੱਕ ਦੇ ਮੂਹਰੇ ਨਹੀਂ ਕੈਮਰਾ ਐਂ ਕਰਦੇ ਹੁੰਦੇ ਬਾਈ, ਜਿੱਥੇ ਆਪਾਂ ਨੂੰ ਮਾਣ ਹੁੰਦਾ ਉੱਥੇ ਹੀ ਹੁੰਦਾ ਹਨਾ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਆ ਗਿਆ ਮੈਸੀ ਇਕਤਾਲੀ।
ਦੋ ਸੌ ਇਕਤਾਲੀ ਮੈਸੀ ਆ ਗਿਆ ਜੀ ਉਸ ਤੋਂ ਬਾਅਦ ਦੇ ਵਿੱਚ।
ਦੋ ਹਜ਼ਾਰ ਇੱਕ ਮਾਡਲ ਆ।
ਦੋ ਹਜ਼ਾਰ ਇੱਕ ਮਾਡਲ ਆ ਤੇ ਟਾਇਰ ਚੰਗੇ ਪਏ ਆ।
ਪਿਛਲੇ ਟਾਇਰ ਤਾਂ ਸਤਨਾਮ ਨੱਬੇ ਪਚਾਨਵੇਂ ਪੈਸੇ ਆ, ਮੂਹਰਲੇ ਪਚੱਤਰ ਅੱਸੀ ਪੈਸੇ ਆ।
ਨਵੇਂ ਪਏ ਆ ਜਮਾਂ ਜਿਵੇਂ ਕਹਿ ਦਈਏ। ਠੀਕ ਹੈ।
ਕੱਲੇ ਰਿੰਬ ਰੰਗ ਆ ਬਾਈ, ਬਾਕੀ ਟਰੈਕਟਰ ਸਾਰਾ ਓਰੀਜਨਲ ਆ।
ਠੀਕ ਹੈ। ਬਾਕੀ ਰੀਜਨਲ ਆ।
ਠੀਕ ਹੈ ਗੱਲ।
ਦੋ ਸੌ ਇਕਤਾਲੀ ਸੈਂਟਰ ਗੇਟ ਦੇ ਵਿੱਚ।
ਸੈਂਟਰ ਗੇਅਰ, ਦੋ ਹਜ਼ਾਰ ਇੱਕ ਮਾਡਲ ਆ।
ਠੀਕ ਹੈ।
ਰੇਟ ਲਿਖਿਆ ਸੇਠ ਜੀ ਕਿੰਨਾ? ਇੱਕ ਲੱਖ ਦੋ ਲੱਖ ਪੰਜ ਹਜ਼ਾਰ ਰੁਪਿਆ।
ਠੀਕ ਹੈ।
ਤੇ ਡੰਡਾ ਫੱਟੀ ਇਹਦੀ ਕਿੱਥੇ ਜੀ? ਅੱਛਾ ਜੀ, ਫੰ- ਡੰਡਾ ਹੈ ਹੀ ਨਹੀਂ।
ਠੀਕ ਹੈ। ਠੀਕ ਹੈ।
ਫੱਟੀ ਤੇ ਹੱਕ ਹੈਗੀ ਆ।
ਇਹ ਕਿੰਨੇ ਦਾ ਬਣ ਜੂ?
ਸੇਠ ਜੀ, ਕਿੰਨੇ ਦਾ?
ਇਹ ਇੱਕ ਪਚਾਸੀ ਦਾ ਛੱਡਾਂਗੇ।
ਨਾ ਯਾਰ, ਫੜ ਲਓ ਫਿਰ, ਫੜਿਆ ਹੋਇਆ ਕਿ
ਦੋ ਅੱਸੀ ਦਾ ਟਰੈਕਟਰ ਕਿੰਨਾ? ਇੱਕ ਅੱਸੀ ਦਾ।
ਦੋ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਯਾਰ ਸਤਨਾਮ, ਕੋਈ ਦੇ ਕੇ ਦਿਖਾਵੇ।
ਪੱਚੀ ਹਜ਼ਾਰ ਰੁਪਏ ਰੇਟ ਹੈ, ਇਹ ਟਰੈਕਟਰ ਦੇ ਵਿੱਚ ਘੱਟ ਜੂ।
ਚੈਲੰਜ ਵਾਲਾ ਕੰਮ ਹੋ ਗਿਆ।
ਠੀਕ ਹੈ। ਇਹ ਟਰੈਕਟਰ ਮਿੱਤਰੋ।
ਦੋ ਦੋ ਲੱਖ ਦੇ ਵਿਕਦੇ ਆ।
ਨਹੀਂ ਮਿੱਤਰੋ, ਪੱਚੀ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚ ਘੱਟ ਗਿਆ।
ਗੇਅਰ ਇੰਦੇ ਦਾ ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ ਜਰਾ।
ਤੇ ਗੇਅਰ ਇੰਜਣ ਦਾ ਜਮਾ ਓਕੇ ਆ। ਇਹ ਨੰਬਰ ਵੀ ਹਰਿਆਣਾ ਹੀ ਹੈ, ਇਹ ਵੀ ਇਹ ਵੀ ਐਚ ਆਰ ਨੰਬਰ ਦੇ ਵਿੱਚ ਆ ਮਿੱਤਰੋ ਟਰੈਕਟਰ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਅੱਗੇ ਦੱਸ, ਇੱਧਰ ਖੜਾਈ ਖੜਾ।
ਇਹ ਦੇ ਦਾਂਗੇ ਕਬਾੜ ਦੇ ਮੁੱਲ ਚ।
ਇਹ ਖੜਾਈ ਖੜਾ ਸਕਾਊਟ ਚਾਰ ਸੌ ਪੈਂਤੀ।
Power track.
Power track ਵਾਹ।
ਨੜਿੰਨਵੇਂ ਮਾਡਲ ਆ, ਮੂਹਰਲੇ ਟਾਇਰ ਹੈਗੇ ਸੱਠ ਕੁ ਪੈਸੇ, ਪਿਛਲੇ ਟਾਇਰ ਪੈਂਤੀ ਕੁ ਪੈਸੇ, ਠੀਕ ਠਾਕ ਜੇ ਆ।
ਠੀਕ ਹੈ। ਠੀਕ ਹੈ।
ਪੰਜਾਬ ਨੰਬਰ
ਪੰਜਾਬ ਨੰਬਰ ਦੇ ਵਿੱਚ ਆ ਤੇ ਟਾਇਰ
ਇੱਕ ਲੱਖ ਦਸ ਹਜ਼ਾਰ ਡਿਮਾਂਡ ਆ।
ਹੂੰ
ਕਬਾੜ ਦੇ ਮੁੱਲ ਤੇ ਆ ਯਾਰ, ਭਾਵੇਂ ਤੁਸੀਂ ਵੇਚ ਲਓ, ਭਾਵੇਂ ਅਸੀਂ ਵੇਚ ਲਈਏ।
ਕਿੰਨੇ ਦਾ ਦੇਗਾ ਹੁਣ ਕਬਾੜ ਦੇ ਮੁੱਲ ਤੇ ਦੱਸ, ਇੱਕ ਹੀ ਰੇਟ ਆ।
ਇੱਕੋ ਰੇਟ ਨੱਬੇ ਹਜ਼ਾਰ ਦਾ।
ਨੱਬੇ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ, ਵੀਹ ਹਜ਼ਾਰ ਰੁਪਿਆ ਰੇਟ ਹੈ ਟਰੈਕਟਰ ਦੇ ਵਿੱਚੋਂ ਘੱਟ ਜੂ। ਤੇ ਹਾਂ, ਮਰੇ ਜੇ ਟਰੈਕਟਰ ਚੋਂ।
ਮਰੇ ਜੇ ਟਰੈਕਟਰ ਤੋਂ ਡਾਤਾ ਆਪਾਂ।
ਤੇ ਹੁਣ ਅੱਗੇ ਆ ਗਿਆ ਸੋਨਾਲੀਕਾ ਡੀ I ਸੱਤ ਸੌ ਪੰਜਾਹ ਆਰ ਐਕਸ।
ਹੈਗਾ ਨਾ ਚੌਦਾਂ ਪੰਦਰਾਂ ਵਰਗਾ।
ਹਾਂ, ਟੈਕਨੀਸ਼ੀਅਨ ਪੂਰੀ ਚੰਗੀ ਆ ਟਰੈਕਟਰ ਦੀ ਮਿੱਤਰੋ। ਮਾਡਲ ਹੈਗਾ ਗਿਆਰਾਂ।
ਪਾਵਰ ਸਟੀਅਰਿੰਗ, ਟਾਇਰ ਮੂਹਰਲੇ ਬਿਲਕੁਲ ਨਵੇਂ ਐਮਆਰਐਫ ਦੇ, ਪਿਛਲੇ ਪੋਲੋ ਦੇ ਹੈਗੇ ਪਚੱਤਰ ਕੁ ਪੈਸੇ।
ਬੈਕ ਟਾਇਰ ਅਪੋਲੋ ਦੇ ਵਿੱਚ ਆ, ਡੰਡਾ ਡਰਾਵਲ ਸਾਰੀ ਅਸੈਸਰੀ ਨਾਲ ਆ।
ਮੈਂ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ।
ਠੀਕ ਹੈ।
ਪੰਜਾਬ ਨੰਬਰ ਆ ਫਰੀਦਕੋਟ ਦਾ।
ਗਿਆਰਾਂ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਜ਼ੀਰੋ ਚਾਰ। ਤੇ ਇਹ ਆ ਹੁਣ ਡਿਮਾਂਡ ਹੈਗੀ ਆ ਚਾਰ ਲੱਖ ਦਸ ਹਜ਼ਾਰ ਰੁਪਿਆ। ਤੇ ਇਹ ਕਿੰਨੇ ਕੁ ਦਾ ਬਣ ਜੂ
ਚਾਰ ਲੱਖ ਦਸ ਹਜ਼ਾਰ।
ਡਿਮਾਂਡ?
ਸਤਨਾਮ, ਟਰੈਕਟਰ ਦੇ ਦਾਂਗੇ ਤਿੰਨ ਲੱਖ ਤੇ ਨੱਬੇ ਨੱਬੇ ਹਜ਼ਾਰ ਨੱਬੇ ਹਜ਼ਾਰ ਦਾ।
ਹੂੰ ਸੋਚਣ ਜੇ ਲੱਗ ਗਿਆ ਸਰ ਮੈਂ ਕੀ ਗੱਲ ਅੱਜ ਕੱਲ। ਠੀਕ ਹੈ, ਤਿੰਨ ਨੱਬੇ ਦਾ, ਵੀਹ ਹਜ਼ਾਰ ਰੁਪਏ ਰੇਟ।
ਤੇਰੀ ਵੀਡੀਓ ਲੈ ਕਮੈਂਟ ਸ਼ੇਅਰ ਕਰਕੇ ਆ ਜੀ ਯਾਰ, ਤੈਨੂੰ ਛੱਡੂਗਾ ਹੁਣ ਮੈਂ।
ਠੀਕ ਹੈ। ਹੂੰ ਠੀਕ ਹੈ।
ਲੈ ਵੀਰੇ, ਫ- ਫਾਇਦਾ ਤਾਂ ਤੁਹਾਡਾ ਹੀ ਹੋਊਗਾ, ਫਾਇਦਾ ਤਾਂ ਤੁਹਾਡਾ ਹੀ ਹੋਊਗਾ ਜਿਹੜੇ ਵੀਡੀਓ ਦੇਖ ਰਹੇ ਹੋ।
ਹੈਂ ਨਾ ਤੇਰਾ ਵੀ ਫਾਇਦਾ। ਹਾਂ, ਉਹਨਾਂ ਦਾ ਹੋਊ।
ਪਰ ਛੱਡ ਰਿਹਾ ਮੈਂ ਸਤਨਾਮ ਦੀ ਵੀਡੀਓ ਦੇਖ ਕੇ ਦੇਖਣ ਵਾਸਤੇ।
ਹਾਂ,
ਪੰਜ ਹਜ਼ਾਰ ਤੈਨੂੰ ਛੱਡਤਾ, ਪਚਾਸੀ ਹਜ਼ਾਰ ਦਾ ਰਹਿ ਗਿਆ।
ਠੀਕ ਹੈ। ਹਾਂ,
ਵਾਅਦਾ ਕਰਦਾ, ਮੌਕੇ ਤੇ ਹੋਰ ਦੇਖਾਂਗੇ ਦੋ ਹੱਥ।
ਠੀਕ ਹੈ, ਪੱਚੀ ਹਜ਼ਾਰ ਰੁਪਿਆ ਕਿਨਾ ਇੱਕ ਰੇਟ ਮਿੱਤਰੋ ਆ ਟਰੈਕਟਰ ਦੇ ਵਿੱਚੋਂ ਘੱਟ ਜੂ ਤੇ ਬਾਕੀ ਮਾਨਤਾਨ ਮੌਕੇ ਤੇ ਹੋਰ ਵੀ ਕਰਵਾ ਲਾਂਗੇ ਸ਼ਰਮਾ ਜੀ ਤੋਂ।
ਹੋਰ ਵੀ ਕਰ ਦਾਂਗੇ।
ਗਿਆਰਾਂ ਮਾਡਲ ਦੇ ਵਿੱਚ ਆਰ ਐਕਸ ਦੋ ਸੌ ਪੈਂਹਠ ਆ।
ਉਸ ਤੋਂ ਬਾਅਦ ਆ ਗਿਆ ਸਤਨਾਮ ਪੈਂਹਠ। ਸੋਹਣਾ ਬਹੁਤ ਆ, ਟਾਇਰ ਹੈਗੇ ਆ, ਨਵੇਂ ਹੀ ਆ ਟਾਇਰ ਆ, ਨੱਬੇ ਪਚਾਨਵੇਂ ਪੈਸੇ ਟਾਇਰ ਆ।
ਠੀਕ ਹੈ।
ਗੇਅਰ ਇੰਨੇ ਦਾ ਓਕੇ ਆ, ਚਲਾ ਕੇ ਬਾਕੀ ਆਪਦਾ ਲੈ ਜਿਓ।
ਠੀਕ ਹੈ।
ਇੱਕ ਪਚਾਨਵੇਂ ਡਿਮਾਂਡ ਆ, ਟਰੈਕਟਰ ਦੇ ਦਾਂਗੇ ਇੱਕ ਲੱਖ ਤੇ ਸੱਤਰ ਹਜ਼ਾਰ ਦਾ।
ਹੂੰ ਠੀਕ ਹੈ, ਇੱਕ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ ਇਹ ਮਹਿੰਦਰਾ ਦੋ ਸੌ ਪੈਂਹਠ ਡੀ ਆਈ।
ਹੂੰ
ਗਰਮੀ ਕਰਾ ਰੱਖੀ ਆ,
ਤੇ ਹੋਰ ਹੁਣ ਗਰਮੀ ਜ਼ਰੂਰੀ ਹੈ, ਟਾਈਮ ਆ।
ਮੀਂਹ ਮੂੰਹ ਪਵਾਓ।
ਇਹ ਕਿੱਥੇ ਮੀਂਹ ਪਵਾਉਣ ਵਾਲਾ?
ਸ਼ਰਮਾ ਪਾਪੀ ਬੰਦਿਆਂ ਦੇ ਕਹੇ ਨਹੀਂ ਪੈਂਦਾ ਕਹੇ।
ਪਾਪੀ ਲੋਕ, ਪਾਪੀ ਲੋਕ ਇਹ ਪਾਪੀ ਲੋਕ।
ਦਾਨੀ ਲੋਕ ਵੀ ਫਿਰਦੇ ਤੁਹਾਡੇ ਨਾਲ।
ਦਾਨੀ ਹੈਗੇ ਆ ਬਾਈ, ਕਰੋ ਗੱਲ, ਆ ਜਾਓ, ਪਾਓ ਫੰਡ ਜਿੱਥੇ ਪਾਉਣਾ, ਪਾਓ ਫੰਡ ਜਿੱਥੇ ਪਾਉਣਾ, ਆ ਜਾਓ।
ਇਹ ਆ ਜੀ ਬਾਈ ਮਾਡਲ ਐਸਰ ਦੋ ਸੌ ਇਕਤਾਲੀ। ਠੀਕ ਹੈ, ਹਾਂਜੀ।
ਕਿਉਂ ਜੀ, ਪਾਓ ਸਾਂਝੇ ਕੰਮ 'ਚ ਫੰਡ।
ਕਿੰਨਾ ਕੁ ਚੱਲਿਆ ਇਹ?
ਇਹ ਚੱਲਿਆ ਸਤਨਾਮ ਛੇ ਸੌ ਅੱਠ ਘੰਟਾ,
ਛੇ ਸੌ ਅੱਠ ਘੰਟੇ ਮਿੱਤਰੋ ਟਰੈਕਟਰ ਚੱਲਿਆ, ਬਾਈ ਮਾਡਲ ਆ, ਪਾਵਰ ਸਟੀਅਰਿੰਗ ਆ, ਤਿੰਨ ਲੱਖ ਤੇ ਸੱਠ ਹਜ਼ਾਰ ਡਿਮਾਂਡ ਵੀ ਆ।
ਪਾਵਰ ਸਟੀਅਰਿੰਗ,
ਕਿੰਨੇ ਦਾ ਮਿਲ ਜੂ ਇਹ?
ਬਿਲਕੁਲ ਨਵਾਂ ਟਰੈਕਟਰ ਆ, ਕਾਗਜ਼ ਤੇ ਲਹੇ ਨਹੀਂ ਸਤਨਾਮ।
ਹਾਂ, ਜਮਾ ਨਵਾਂ ਟਰੈਕਟਰ ਆ।
ਟਰੈਕਟਰ ਦੇ ਦਾਂਗੇ ਆਪਾਂ ਤਿੰਨ ਲੱਖ ਤੇ, ਇੱਕੋ ਹੀ ਰੇਟ ਕਹੂੰ, ਯੈਸ ਨੋ।
ਇੱਕ ਰੇਟ ਕਹਦੇ,
ਕੀ ਕਹਾਂ ਯਾਰ,
ਕਿੰਨੇ ਦਾ ਬਣ ਜੂ? ਤਿੰਨ ਸੱਠ ਤਾਂ ਡਿਮਾਂਡ ਹੋਊਗੀ ਤੇਰੀ।
ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ
ਹੌਲੀ ਜਿਹੇ ਬੋਲਦਾ ਓਏ।
ਕੀ ਕਹਾਂ ਮੈਂ, ਇਹਦਾ ਕਰਾਂਗੀ ਯਾਰ।
ਤਿੰਨ ਲੱਖ ਪੰਤਾਲੀ ਦਾ ਮਤਲਬ ਟਰੈਕਟਰ ਮਿਲ ਜੂ ਤੁਹਾਨੂੰ ਤੇ ਮੰਨ ਕੇ ਚਲੋ ਪੰਦਰਾਂ ਹਜ਼ਾਰ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ। ਸਿਰਫ ਛੇ ਸੌ ਕਿੰਨੇ ਘੰਟੇ ਚੱਲਿਆ?
ਅੱਠ
ਛੇ ਸੌ ਅੱਠ ਘੰਟੇ ਚੱਲਿਆ ਟਰੈਕਟਰ, ਜਮਾ ਨਵਾਂ, ਹਾਰ ਪਾ ਕੇ ਲੈ ਜਾਓ ਚਾਹੇ।
ਨਵਾਂ ਬਾਈ, ਬਿਲਕੁਲ ਨਵਾਂ।
ਅੱਗੇ ਆ ਗਿਆ ਜੀ ਮਾਡਲ ਛਿਆਨਵੇਂ।
ਉਦੋਂ ਆ ਛੋਟਾ, ਛੋਟੇ ਜ਼ਮੀਨਦਾਰਾਂ ਵਾਸਤੇ ਆਸ਼ਾ ਟਰੈਕਟਰ, ਛਿਆਨਵੇਂ ਮਾਡਲ ਹੈ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਪੈਂਤੀ ਪੈਂਤੀ ਪੈਸੇ ਟਾਇਰ ਆ, ਸੈਲਫ ਸਟਾਰਟ ਆ, ਡੰਡਾ ਫੱਟੀ ਛਤਰੀ ਸਭ ਕੁਛ ਨਾਲ ਆ।
ਠੀਕ ਹੈ, ਛਿਆਨਵੇਂ ਮਾਡਲ ਆ, ਇੱਕ ਲੱਖ ਪੱਚੀ ਹਜ਼ਾਰ ਡਿਮਾਂਡ ਆ। ਹਾਂਜੀ, ਠੀਕ ਹੈ।
ਠੀਕ ਆ, ਪੱਠੇ ਪੁੱਠੇ ਢੋਣ ਵਾਲੇ ਵਾਸਤੇ ਵਧੀਆ।
ਇਹ ਕਿੰਨੇ ਦਾ ਮਿਲ ਜੂ?
ਸਵਾ ਲੱਖ ਡਿਮਾਂਡ ਆ ਤੇ ਟਰੈਕਟਰ ਦੇ ਦਾਂ ਇੱਕ ਲੱਖ ਤੇ ਦਸ ਹਜ਼ਾਰ।
ਹੂੰ ਇੱਕ ਦਸ ਦਾ, ਪੰਦਰਾਂ ਹੀ ਇਹ ਚੋਂ ਘੱਟ ਜੂ। ਤੇ ਹੁਣ ਇਹਦੇ ਬਾਰੇ ਪਾ ਚੱਲਣਾ।
ਹੂੰ ਇਹ ਆ ਵੀਹ ਮਾਡਲ,
ਸਾਹ ਖੜਾਈ ਖੜਾ ਸਾਹ ਜਿਵੇਂ ਕਹਿੰਦੇ ਹੁੰਦੇ ਆ।
ਪੁਰਾਣਾ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜੂ, ਇਹ ਤੇ ਸਾਰਾ ਕੁਝ ਹੀ ਹੋ ਜੂਗਾ।
ਠੀਕ ਹੈ,
ਨਾਲ ਦੇ ਟਾਇਰ ਆ, ਪਾਵਰ ਸਟੀਅਰਿੰਗ ਆ, ਸਾਈਡ ਗੇਅਰ ਆ।
ਵੀਹ ਮਾਡਲ ਆ, ਨਾਲ ਦੇ ਟਾਇਰ ਆ, ਪਾਵਰ ਸਟੀਅਰਿੰਗ ਆ ਤੇ ਚਾਰ ਲੱਖ ਪਚਾਸੀ ਹਜ਼ਾਰ ਨਾਲ ਡਿਮਾਂਡ ਵੀ ਆ। ਨੰਬਰ ਕਿੱਥੋਂ ਦਾ ਇਹਦਾ?
ਪੰਜਾਬ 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 ਪੰਜਾਬ
ਠੀਕ ਹੈ, ਪੰਜਾਬ। ਠੀਕ ਹੈ, ਪੰਜਾਬ ਨੰਬਰ ਦੇ ਵਿੱਚ ਆ। ਹੁਣ ਚਾਰ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਹੋ ਗਈ, ਜਿਵੇਂ ਕਹਦੀਏ ਚਾਰ ਸੌ ਪਚਾਸੀ ਇੱਥੇ ਪਾਈ ਬੈਠਾ ਤੇ ਚਾਰ ਸੌ ਪਚਾਸੀ ਇਹ ਹੂੰ ਹੈ
ਪਾਸੇ ਤੇ ਲਿਖੀ ਬੈਠੇ ਆ। ਤੂੰ ਘਟਾ ਲੈ, ਝੁੱਗੀ ਘਟਾਏਗਾ ਤੂੰ ਘਟਾ ਅੱਜ।
ਹੈ। ਨਹੀਂ, ਮੈਂ ਨਹੀਂ ਹੁਣ ਤਾਂ ਤੂੰ ਘਟਾ, ਜਿਵੇਂ ਕਹਦੀਏ ਦੋ ਕਮੰਡੀਆਂ ਮਿਸ ਵੀ ਹੋਈਆਂ। ਚਾਰ ਸੌ ਪਚਾਸੀ ਇੱਧਰ ਤੇ ਡਬਲ ਕਰੀ ਬੈਠਾ ਤੇ ਨੇਰੀ ਲਿਆਤੀ ਤੇਰੇ ਵਾਸਤੇ, ਦੇਖ ਲਾ ਹੁਣ ਅਸੀਂ।
ਚਾਰ ਲੱਖ ਤੇ ਸੱਠ ਹਜ਼ਾਰ ਦਾ ਦੇ ਦਾਂਗੇ ਬਾਈ,
ਚਾਰ ਲੱਖ ਦੇ ਮਿੱਥੋਂ ਮਿੱਤਰੋ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂ, ਪੱਚੀ ਹਜ਼ਾਰ ਰੁਪਿਆ ਰੇਟ ਆਹ ਟਰੈਕਟਰ ਦੇ ਵਿੱਚੋਂ ਘੱਟ ਜੂ।
ਪੱਚੀ ਹਜ਼ਾਰ ਉੱਠ ਗਿਆ।
ਜਿਵੇਂ ਕਹਿ ਦਈਏ ਜਹਾਜ਼ ਹੀ ਆ ਮਿੱਤਰੋ ਇਹ ਟਰੈਕਟਰ, ਚੱਲਦੇ ਦਾ ਵੀ ਪਤਾ ਲੱਗਦਾ ਹੁੰਦਾ ਤੇ ਰੇਡੀਏਟਰ ਦਾ ਡੁੱਬ ਜਾਣੇ ਨੇ ਕਹਿੰਦੇ, ਕੰਪਨੀ ਨੇ ਲਾਈ ਨਹੀਂ ਰੇਡੀਏਟਰ, ਜਿਵੇਂ ਕਹਿੰਦੀ ਕੰਪਨੀ ਭੁੱਲ ਗਈ।
ਹੂੰ ਨਵਾਂ ਹੀ ਆ, ਉਹਦਾ ਗਮਾਚ ਗਿਆ ਬਾਈ, ਡਿੱਗ ਪਿਆ ਸੀ ਇੱਥੇ, ਹੈ ਨਹੀਂ ਲਿਆ ਹੀ ਨਹੀਂ।
ਤੇ ਇਹਦਾ ਜਦੋਂ ਤੁਸੀਂ ਕਿਰਾ ਸੈਲਫ ਮਾਰ ਲਈ, ਆਪਦਾ ਜਿਹੜਾ ਮਰਜ਼ੀ ਸੰਦ ਪਿੱਛੇ ਪਾ ਲਿਓ, ਤੋਂ ਬਾਅਦ ਚ ਜ਼ੋਰ ਦੇਖਿਓ ਗੱਲਾਂ ਗਰਮ ਗੁਰਮ ਹੋਣ ਵਾਲਾ ਭੁੱਲ ਜਾਊਗਾ ਮਾਣਾ।
ਇਹਨੂੰ ਸਾਲੇ ਨੂੰ ਇਹਨੂੰ ਤੇ ਨਹੀਂ ਲੱਗਦੀ, ਇਹ ਨਾ ਤੱਤਾ ਪੀਵੇ ਨਾ ਠੰਡਾ ਪੀਵੇ।
ਠੀਕ ਹੈ, ਨਾ ਤੱਤਾ ਪੀਵੇ ਨਾ ਠੰਡਾ ਪੀਵੇ, ਤੋਂ ਬਾਅਦ ਤਾਂ ਗੱਲਾਂ ਗੇੜੀ ਦੇਣੇ ਆ ਤੇ ਸੂਈ ਗਰਮ ਵਾਲੀ ਝਾਕਣ ਦੀ ਲੋੜ ਨਹੀਂ ਉਹਦੇ ਕੰਨੀ ਤਾਂ ਜਮਾ, ਤੇ ਗਰਮੇ ਹੁੰਦੇ ਵੀ ਹੈ ਨਹੀਂ।
ਹਾਂ, ਉਸ ਤੋਂ ਬਾਅਦ ਆ ਗਿਆ ਸਤਨਾਮ ਛੱਤੀ ਤੀਹ ਹੌਲੈਂਡ, ਦੋ ਹਜ਼ਾਰ ਨੌ ਸੀ ਨਾ ਇਹ, ਦੋ ਹਜ਼ਾਰ ਸੱਤ ਮਾਡਲ ਆ ਤੇ ਚਾਲੀ ਕੁ ਪੈਸੇ ਟਾਇਰ ਆ ਤੇ ਟਰੈਕਟਰ ਸੋਹਣਾ ਬਹੁਤ ਆ ਬਾਈ।
ਠੀਕ ਆ। ਹੂੰ ਹੂੰ ਠੀਕ ਹੈ,
ਹਲਕੇ ਫੁਲਕੇ ਮਗਰਿਆੜਾਂ ਦੇ ਜ਼ਰੂਰ ਟੱਚਿੰਗ ਹੋਈ ਹੋਈ ਆ।
ਠੀਕ ਹੈ।
ਦੋ ਲੱਖ ਅਠੱਤਰ ਹਜ਼ਾਰ ਡਿਮਾਂਡ ਹੋਊਗੀ ਬਾਈ। ਕਿੰਨੇ ਦਾ?
ਕਿੰਨੇ ਦਾ ਬਣ ਜੂ?
ਹੂੰ ਲੈ
ਉਹ ਦੋ ਚਾਰ ਘਟਾ ਦੇ ਪੰਜ।
ਮੈਂ ਤਾਂ ਢਾਈ ਢਾਈ ਲੱਖ ਦਾ ਕਹਿਣ ਨੂੰ ਫਿਰਦਾ,
ਲੈ ਮਿੱਤਰੋ, ਦੋ ਅਠੱਤਰ ਡਿਮਾਂਡ ਆ, ਸੱਤ ਮਾਡਲ ਆ।
ਸੱਠ ਹਜ਼ਾਰ ਕਹਿ ਦਿੰਦੇ।
ਲੈ ਮਿੱਤਰੋ, ਹਾਂਜੀ,
ਲੈ ਬਾਈ ਦੋ ਲੱਖ ਤੇ ਸੱਠ ਹਜ਼ਾਰ ਦਾ ਲੈ ਜਾਓ, ਬਾਕੀ ਮੌਕਾ ਦੇਖਾਂਗੇ।
ਬਾਕੀ ਮੌਕਾ ਦੇਖਾਂਗੇ। ਅਠਾਰਾਂ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਕੱਢ ਜੀ। ਨੰਬਰ ਕਿੱਥੋਂ ਦਾ ਟਰੈਕਟਰ ਦਾ ਇਹਦਾ?
ਇਹ ਨੰਬਰ ਕਿੱਥੋਂ ਦਾ? ਐਚ ਆਰ ਨੰਬਰ ਹੈ, ਕਿਹੜਾ ਨਾਂ ਹੁੰਦਾ?
ਨੰਬਰ ਹਰਿਆਣਾ। ਠੀਕ ਹੈ, ਹਰਿਆਣਾ ਨੰਬਰ ਆ।
ਹਾਂ
ਤੇ ਹੁਣ ਇੱਧਰ ਨੂੰ ਆ ਜਾ, ਇੱਕ ਇੱਧਰ ਵੀ ਖੜਾਈ ਖੜਾ ਮੈਂ ਕਹਿੰਦਾ ਹੈਂ।
ਨਹੀਂ ਯਾਰ, ਇਹਨੂੰ ਨਹੀਂ ਦਿਖਾਉਣਾ।
ਚੱਲ ਉਹ ਸਿਰੇ ਤੇ, ਉਹ ਉਧਰ ਖੜਿਆ ਤੇਰੇ ਮੂਹਰੇ। ਭੁੱਲਦਾ ਸ਼ਰਮਾ, ਖੜਾ ਖੜਾ ਭੁੱਲਦਾ ਹੈ।
ਉਸ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ। ਅੱਠ ਸੌ ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਫਰੀਦਕੋਟ ਦਾ ਨੰਬਰ ਜ਼ੀਰੋ ਚਾਰ। ਇਹ ਬਾਬੇ ਦਾ ਟਰੈਕਟਰ ਆ ਹਨਾ ਬਾਬਾ? ਕਿਹੜਾ ਪਿੰਡ ਆ ਬਾਬਾ? ਗੰਗਾ ਪਿੰਡ, ਫਰੀਦਕੋਟ ਦਾ ਨੰਬਰ ਆ।
ਫਰੀਦਕੋਟ ਦਾ ਨੰਬਰ ਆ ਟਰੈਕਟਰ।
ਸਾਰਾ ਓਰੀਜਨਲ ਟਰੈਕਟਰ ਸੋਹਣਾ ਬਾਈ, ਪਚਾਸੀ ਨੱਬੇ ਪੈਸੇ ਟਾਇਰ ਪਏ ਆ, ਪਾਵਰ ਸਟੀਅਰਿੰਗ ਚ ਆ।
ਠੀਕ ਹੈ,
ਠੀਕ ਹੈ,
ਚਾਰ ਲੱਖ ਉਨਾਸੀ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਮਿੱਤਰੋ, ਕੰਡੀਸ਼ਨ ਦੇਖੋ ਟਰੈਕਟਰ ਦੀ, ਪੂਰੀ ਚੰਗੀ ਪਈ ਆ। ਤੇਰਾਂ ਮਾਡਲ ਆ ਟਰੈਕਟਰ, ਇੰਜਨ ਉਂਜਨ ਜਮਾ ਸੁੱਕਾ ਪਿਆ, ਟਾਇਰ ਟੂਰ ਵੀ ਚੰਗੇ ਪਏ ਆ।
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਤੇਰਾਂ ਮਾਡਲ ਆ, ਚਾਰ ਸੱਤਰ ਡਿਮਾਂਡ।
ਕਿੰਨੇ ਕੁ ਦਾ ਬਣੂ ਇਹ?
ਬਾਬਾ ਜੀ ਚਾਰ ਸੱਤਰ ਡਿਮਾਂਡ ਹੋ ਗਈ। ਕਿੰਨੇ ਦਾ? ਕਿੰਨੇ ਦਾ?
ਢਾਈ ਦਾ ਆ ਗਿਆ, ਸਾਢੇ ਚਾਰ ਦਾ ਦੇ।
ਸਾਢੇ ਚਾਰ ਕਹਿੰਦਾ ਬਾਈ, ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ ਬਾਈ ਤੋਂ ਟਰੈਕਟਰ ਲੈ ਜਾਓ। ਬਾਈ ਦਾ ਪਿੰਡ ਕਿਹੜਾ? ਗੰਗਾ ਜੀ।
ਜਾ
ਬਾਈ ਜੀ ਮੋਬਾਈਲ ਨੰਬਰ ਕਿੰਨਾ?
ਚੁਰਾਨਵੇਂ ਸੱਤ ਸੌ ਚੁਰਾਸੀ
ਚੁਰਾਨਵੇਂ ਸੱਤ ਸੌ ਚੁਰਾਸੀ ਸਤਨਾਮ
ਹਾਂਜੀ,
ਚੁਤਾਲੀ ਜ਼ੀਰੋ ਨੱਬੇ।
ਚੁਤਾਲੀ ਜ਼ੀਰੋ ਨੱਬੇ, ਪਿੰਡ ਬਾਈ ਦਾ ਗੰਗਾ।
ਪਿੰਡ ਗੰਗਾ। ਨੰਬਰ ਤੁਹਾਨੂੰ ਬੋਲਤਾ ਮਿੱਤਰੋ, ਉੱਤੇ ਵੀ ਲਾ ਦਾਂਗੇ ਆਪਾਂ। ਟਰੈਕਟਰ ਲਿਜਾ ਸਕਦੇ ਹੋ, ਪੱਚੀ ਹਜ਼ਾਰ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ।
ਉਸ ਤੋਂ ਬਾਅਦ ਆ ਗਿਆ ਉਨਤਾਲੀ, ਉਨਤਾਲੀ ਆ ਗਿਆ, ਬਾਈ ਮਾਡਲ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ।
ਡਾਇਰੈਕਟ ਕਿਸਾਨ ਵੀਰ ਤੋਂ ਹੀ ਖਰੀਦ ਲਿਓ ਸਿੱਧਾ। ਠੀਕ ਹੈ, ਹਾਂਜੀ
ਚਾਰ ਪਚਾਨਵੇਂ ਰੇਟ ਆ, ਤੂੰ ਘਟਾ ਦੇ ਤੂੰ।
ਹਾਂਜੀ, ਚਾਰ ਪਚਾਨਵੇਂ ਰੇਟ ਆ, ਮਾਡਲ ਬਾਈ ਆ ਤੇ ਚੱਲਿਆ ਕਿੰਨਾ ਇਹ?
ਚੱਲਿਆ ਤਾਂ ਕੁਝ ਵੀ ਨਹੀਂ ਹੈਗਾ, ਸੋਲਾਂ ਸਤਾਰਾਂ ਸੌ ਘੰਟਾ ਸਾਲ।
ਠੀਕ ਹੈ, ਤੈਂ ਮੰਨ ਕੇ ਚੱਲ ਵੀ ਪੰਦਰਾਂ ਦਾ ਸਿੱਧਾ ਚੱਕ ਉੱਤੋਂ ਪਚਾਨਵੇਂ ਤੇ ਨਾਇਆ ਤੇ ਪੰਜ ਆ ਤੁਹਾਡਾ ਤੇ ਹੁਣ ਤੂੰ ਦੱਸ, ਅੱਸੀ ਰਹਿ ਗਿਆ।
ਅੱਸੀ ਰਹਿ ਗਿਆ, ਪੰਜ ਹਜ਼ਾਰ ਤਾਂ ਛੱਡਤਾ ਤੇਰੇ ਸ਼ਹਿਰ ਵਾਲੇ ਨੂੰ।
ਹਾਂ, ਤਿਹੱਤਰ,
ਕਿੰਨਾ ਰਹਿ ਗਿਆ? ਪਚੱਤਰ। ਪੰਜ ਛੱਡਤਾ ਫੋਲੋ ਵਾਲੇ ਨੂੰ, ਕਿੰਨਾ ਰਹਿ ਗਿਆ?
ਠੀਕ ਹੈ, ਸੱਤਰ,
ਸੱਤਰ।
ਪੰਜ ਲੱਖ ਛੱਡਤਾ ਦੇਖਣ ਵਾਲਿਆਂ ਨੂੰ।
ਅੱਛਾ।
ਕਿੰਨਾ ਰਹਿ ਗਿਆ?
ਠੀਕ ਹੈ।
ਪੈਂਹਠ।
ਹਾਂ।
ਸੱਠ ਹਜ਼ਾਰ ਆਪਾਂ ਊਂ ਹੀ ਛੱਡਤਾ, ਖੁਸ਼ੀ ਨਹੀਂ।
ਲੈ ਮਿੱਤਰੋ।
ਕਿੰਨਾ ਰਹਿ ਗਿਆ? ਸੱਠ ਹਜ਼ਾਰ, ਪੰਜ ਹਜ਼ਾਰ ਖੁਸ਼ੀ ਨਹੀਂ ਛੱਡਤਾ।
ਠੀਕ ਹੈ। ਲੈ ਮਿੱਤਰੋ, ਪੈਂਤੀ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ। ਉਨਤਾਲੀ ਦਾ ਸੋਨਾਲੀਕਾ ਮਿੱਤਰੋ ਇਹ, ਤੇ ਟਰੈਕਟਰ ਪੂਰਾ ਸਾਫ਼ ਤੇ ਚੰਗਾ ਪਿਆ।
ਉਸ ਤੋਂ ਬਾਅਦ ਆ ਗਿਆ ਪੰਦਰਾਂ ਮਾਡਲ ਆਸ਼ਾ।
ਠੀਕ ਹੈ।
ਠੀਕ ਹੈ, ਟਾਇਰ ਹੈਗੇ ਆ ਪਿਛਲੇ ਪਚੱਤਰ ਅੱਸੀ ਪੈਸੇ।
ਹਾਂਜੀ। ਪੰਦਰਾਂ ਮਾਡਲ ਆਸਾ, ਦੋ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਤੇ ਨੰਬਰ ਕਿੱਥੋਂ ਦਾ ਇਹਦਾ?
ਬਠਿੰਡਾ ਨੰਬਰ, ਬਠਿੰਡਾ।
ਬਠਿੰਡਾ ਨੰਬਰ ਆ ਜੀ। ਟਰੈਕਟਰ ਹੁਣ ਤੁਹਾਨੂੰ ਕੈਮਰਾ ਮਾਰ ਦੇਣਾ, ਟਾਇਰ ਟੂਰ ਚੰਗੇ ਪਏ ਆ ਤੇ ਟਰੈਕਟਰ ਦੀ ਸੋਹ ਦੱਸਦੀ ਆ, ਜਿਵੇਂ ਕਹਦੀ ਕਿਸੇ ਚੰਗੇ ਬੰਦੇ ਕੋਲ ਆਇਆ ਵਾ, ਚੰਗੇ ਬੰਦੇ ਕੋਲੋਂ ਆਇਆ ਵਾ, ਵੱਡੀ ਗੱਲ।
ਵੀਹ ਬਾਈ ਮਾਡਲ ਵਰਗਾ ਪਿਆ ਯਾਰ। ਦੋ ਪੈਂਤੀ ਡਿਮਾਂਡ ਆ, ਟਰੈਕਟਰ ਦੇ ਦਾਂਗੇ ਆਪਾਂ ਦੋ ਲੱਖ ਤੇ ਪੰਦਰਾਂ ਹਜ਼ਾਰ।
ਠੀਕ ਹੈ। ਦੋ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ, ਵੀਹ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ।
ਹਾਂ,
ਦੋ ਸੌ ਇਕਤਾਲੀ ਆਸਾ ਜੀ।
ਲੈ ਇੱਕ ਤੈਨੂੰ ਹੋਰ ਖਾਮਾ ਮਣਕਾ ਹੀ ਨਿੱਕਾ ਜਾ। ਚਾਰੇ ਟਾਇਰ ਨਵੇਂ ਆ, ਸੋਲਾਂ ਮਾਡਲ, ਪੰਜਾਬ ਨੰਬਰ ਆ, ਟਰੈਕਟਰ ਰੁਪਈਏ ਦਾ ਰੁਪਈਆ ਬਾਈ, ਜਮਾ ਨਵਾਂ।
ਠੀਕ ਹੈ।
ਪਿਛਲੇ ਟਾਇ- ਟਾਇਰਾਂ ਦੇ ਬਿੱਲ ਵੀ ਮਿਲ ਜਾਣਗੇ
ਠੀਕ ਹੈ, ਟਾਇਰਾਂ ਦੇ ਬਿੱਲ ਵੀ ਮਿਲ ਜਾਣਗੇ ਨਾਲ। ਮਾਡਲ ਕਿੰਨਾ?
ਤੇ ਪੁਰਾਣਾ ਵੀ ਕੱਟਿਆ ਜਾਊ, ਲੋਨ ਫਾਈਨੈਂਸ ਵੀ ਹੋ ਜਾਊ।
ਮਾਡਲ ਕਿੰਨਾ ਇਹ? ਸੋਲਾਂ ਸੋਲਾਂ ਮਾਡਲ ਆ, ਪੰਜਾਬ ਨੰਬਰ ਆ, ਤਿੰਨ ਪੰਦਰਾਂ ਡਿਮਾਂਡ ਆ।
ਸੋਲਾਂ ਸੋਲਾਂ।
ਤੇ ਕਿੰਨੇ ਕੁ ਦਾ ਬਣ ਜੂ ਹੁਣ ਇਹ?
ਤੂੰ ਡਾ ਦੇ ਕੀ ਲਾਉਂਦਾ ਯਾਰ, ਤੂੰ ਡਾ ਦੇ।
ਹੈਂ, ਬਾਅਦ ਤੈਨੂੰ ਪਤਾ ਰਹੇਗਾ, ਪੰਦਰਾਂ ਚੱਕ ਉੱਤੋਂ।
ਤਿੰਨ ਰਹਿ ਗਿਆ।
ਹੂੰ
ਪੰਜ ਸ਼ੇਅਰ ਵਾਲੇ ਨੂੰ, ਪੰਜ ਫੋਲੋ ਵਾਲੇ ਨੂੰ,
ਹਾਂ, ਠੀਕ ਹੈ। ਦਸ ਪੱਚੀ।
ਨੱਬੇ ਰਹਿ ਗਿਆ।
ਹਾਂ, ਨੱਬੇ ਰਹਿ ਗਿਆ।
ਪੰਜ ਉਹਨੂੰ ਜਿਹੜਾ ਘੈਂਟ ਜਿਹਾ ਕਮੈਂਟ ਕਰੂਗਾ।
ਠੀਕ ਹੈ।
ਕਿੰਨਾ ਰਹਿ ਗਿਆ? ਪਚਾਸੀ।
ਪਚਾਸੀ।
ਤੇ ਪੰਜ ਹੋਰ ਛੱਡ ਦੇ, ਪੈਂਤੀ ਉੱਡ ਗਿਆ।
ਲੈ ਮਿੱਤਰੋ, ਪੰਜ ਹੋਰ ਛੱਡਿਆ, ਪੈਂਤੀ ਹਜ਼ਾਰ ਰੁਪਿਆ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ, ਨਿੱਕੇ ਜਿਹੇ ਚੋਂ ਹਨਾ।
ਨਿੱਕੇ ਜੇ ਚੋਂ, ਨਿੱਕੇ ਜੇ ਚੋਂ।
ਤੇ ਇਹ ਟਰੈਕਟਰ ਲੈ ਜਾਓ ਮਿੱਤਰੋ, ਤਿੰਨ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਤੇ ਪੈਂਤੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ, ਦੋ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਹੀ ਰਹਿ ਗਿਆ ਇਹ।
ਹਾਂ,
ਤੇ ਸ਼ੇਅਰ ਕਰ ਦਿਓ ਦੱਬ ਕੇ ਕਿਰਾ ਵੀਡੀਓ ਨੂੰ।
ਤੇ
ਪੰਜਾਬ ਨੰਬਰ ਦੇ ਵਿੱਚ ਆ, ਪੁਰਾਣਾ ਵੀ ਕੱਟਿਆ ਜਾਊ, ਲੋਨ ਵੀ ਹੋ ਜੂ।
ਹਾਂਜੀ ਸਤਨਾਮ, ਕੋਈ ਵੀ ਟਰੈਕਟਰ ਲੈਣਾ ਹੋਵੇ ਪੁਰਾਣਾ, ਆਪਾਂ ਨੂੰ ਫੋਨ ਕਰ ਲੈਣ, ਲੋਨ ਫਾਈਨੈਂਸ ਵੀ ਕਰਾ ਦਾਂਗੇ, ਫੈਂਸ ਲੋਨ ਫਾਈਨੈਂਸ ਵੀ ਕਰਾ ਦਾਂਗੇ, ਪੁਰਾਣਾ ਵੀ ਕੱਟ ਦਾਂਗੇ ਜਿੰਨੇ ਕੁ ਦਾ ਹੋਇਆ।
ਹਾਂਜੀ ਹਾਂਜੀ। ਨੰਬਰ ਚੱਲੀ ਜਾਂਦਾ, ਨੰਬਰ ਲਾ ਲਿਓ, ਲੋਨ ਵੀ ਹੋ ਜੂ। ਠੀਕ ਹੈ।
ਤੇ ਇੱਕ ਵਾਅਦਾ ਕਰਨਾ, ਤੇਰੀ ਵੀਡੀਓ ਦੇਖ ਕੇ ਆ ਜੇ ਕੋਈ, ਤੇਰੀ ਹਾਨੀ ਨਹੀਂ ਹੋਣ ਦਿੰਦੀ।
ਹਾਂਜੀ। ਹਾਂ, ਠੀਕ ਹੈ।
ਇਹ ਨਾ ਕਹੀਂ ਵੀਡੀਓ ਵਾਲਿਆਂ ਤੇ ਸ਼ਰਮਾ ਧਮਾਕੇ ਕਰੀ ਜਾਂਦਾ, ਜਿਹੜਾ ਨਹੀਂ ਵੀਡੀਓ ਤੇ ਉਹ ਤੇ ਵੀ ਇਹੀ ਧਮਾਕਾ, ਉਹ ਵੀ ਤੇਰੇ ਕਰਕੇ।
ਉਹ ਤੇ ਵੀ ਧਮਾਕਾ ਹੋਊ। ਕੱਲਾ ਨਾ ਹੀ ਲੈ ਦਿਓ ਮਿੱਤਰੋ ਆ ਕੇ ਵੀ ਉੱਥੋਂ ਆਏ ਆ। ਹਾਂ, ਇੰਨੇ ਵਾਧੂ ਆ ਸ਼ਰਮਾ ਕੋਲ ਆਪਣਾ ਤਾਂ, ਜਿਵੇਂ ਕਹੀਏ ਇੰਨਾ ਕਿ ਨਾ ਭਰਾ ਤੇ ਆਪਾਂ ਨੂੰ ਮਾਣ ਆ ਇੰਨਾ।
ਹਾਂ, ਸਹੀ ਗੱਲ ਆ। ਹਾਂਜੀ
ਪੰਜਾਬ ਨੰਬਰ ਦੇ ਵਿੱਚ ਆ, ਕਰ ਦੋ ਦੱਬ ਕੇ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਬਾਈ, ਸਤਿ ਸ਼੍ਰੀ ਅਕਾਲ।
ਸਹੀ।